Ludhiana ਦੇ ਵਿੱਚ ਰਹਿੰਦੇ ਦੰਗਾ ਪੀੜਿਤ 1984 ਵਾਲੇ ਮੁੱਲਾਪੁਰ ਵਿਖੇ ਆਏ rahul gandhi ਦੀ ਰੈਲੀ ਦਾ ਘਿਰਾਓ ਕਰਨ ਦੇ ਲਈ ਜਾ ਰਹੇ ਸਨ, ਪਰ ਪੁਲਿਸ ਨੇ ਫਿਰੋਜ਼ਪੁਰ ਰੋਡ ਉੱਤੇ ਹੀ ਉਹਨਾਂ ਨੂੰ ਰੋਕ ਲਿਆ, ਜਿਸ ਤੋਂ ਬਾਅਦ ਦੰਗਾ ਪੀੜਤਾਂ ਨੇ ਹਾਈਵੇ ਬਲੌਕ ਕਰ ਦਿੱਤਾ। ਪੁਲਿਸ ਦੇ ਨਾਲ ਧੱਕਾ ਮੁੱਕੀ ਵੀ ਹੋਈ। ਜਦੋਂ ਇਸ ਸੰਬੰਧ ਦੇ ਵਿੱਚ ਦੰਗਾ ਪੀੜਤਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ rahul gandhi ਸਿੱਖਾਂ ਦੇ ਵਿਰੋਧੀ ਨੇ, ਜਿਸ ਕਰਕੇ ਮੁੱਲਾਪੁਰ ਦੀ ਰੈਲੀ ਦੇ ਵਿੱਚ ਇਸ ਦਾ ਘਿਰਾਓ ਕਰਨ ਦੇ ਲਈ ਜਾ ਰਹੇ ਨੇ, ਪਰ ਉਹਨਾਂ ਨੂੰ ਪੁਲਿਸ ਨੇ ਵਿੱਚ ਹੀ ਰੋਕ ਲਿਆ ਅਤੇ ਇੱਕ ਨੌਜਵਾਨ ਉੱਥੇ ਬੇਹੋਸ਼ ਵੀ ਹੋ ਗਿਆ। ਉੱਥੇ ਜਦੋਂ ਇਸ ਸੰਬੰਧ ਵਿੱਚ ਮੌਕੇ ਤੇ ਪਹੁੰਚੇ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕਿਹਾ ਸੀ ਕਿ ਕੋਈ ਵੀ ਜੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਖਰਾਬ ਕਰੇਗਾ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸ ਬਾਬਤ ਕੀ ਕੁਝ ਕਹਿਣਾ ਹੈ ਦੰਗਾ ਪੀੜਤਾਂ ਦਾ, ਸੁਣਦੇ ਹਾਂ।
ਹਾਂਜੀ, ਕੀ ਨਾਮ, ਕੀ ਗੱਲ ਹੋਈ ਹੈ?
ਗੁਰਮੀਤ ਕੌਰ ਜੀ, ਸਾਡੀ ਬੀਬੀ ਨੂੰ ਧੱਕੇ ਮਾਰ ਕੇ, ਪ੍ਰਧਾਨ ਨੂੰ ਧੱਕੇ ਮਾਰ ਕੇ ਲੈ ਕੇ ਜਾਂਦੇ ਸੀ।
ਕੀ ਅੱਗ
ਅਸੀਂ ਕਿੱਦਾਂ, ਦੇਖੋ ਮੁੰਡਾ ਸਾਡਾ ਮਾਰਿਆ, ਉਹਨਾਂ ਨੂੰ ਮਤਲਬ ਇਹ ਕੀਤਾ। ਅਸੀਂ ਸਾਡੀ ਬੀਬੀ ਨੂੰ ਕੁਛ ਹੋ ਗਿਆ ਤੇ ਅਸੀਂ ਮਤਲਬ ਨਹੀਂ ਛੱਡਾਂਗੇ।
ਤੁਸੀਂ ਅੱਗ ਲਾਉਣ ਦੀ ਗੱਲ ਕਰ ਰਹੇ ਹੋ?
ਹਾਂਜੀ, ਲਾਵਾਂਗੇ। ਅਸੀਂ ਪਬਲਿਕ ਆ ਤਾਂ ਹੁਣੇ ਗੇਟ
ਕਿਹਨੂੰ ਲਾਓਗੇ?
ਆਪ ਨੂੰ, ਆਪ ਨੂੰ ਲਾਵਾਂਗੇ,
ਲਾਵਾਂਗੇ, ਆਪਣੇ ਆਪ ਨੂੰ ਕਰਕੇ ਅਸੀਂ ਹੁਣੇ ਕਰਾਂਗੇ।
ਬੀਬੀ ਜੀ, ਕਿੱਧਰ ਜਾ ਰਹੇ ਸੀ ਤੁਸੀਂ?
ਸਾਡੇ ਨਾਲ ਧੱਕਾਸ਼ਾਹੀ ਹੋ ਰਹੀ ਹੈ।
ਕੀ ਗੱਲਬਾਤ ਹੋਈ? ਇੱਕ ਮਿੰਟ ਜੀ, ਇੱਕ ਮਿੰਟ ਮਾਤਾ, ਇੱਕ ਮਿੰਟ।
ਮੁੱਲਾਪੁਰ, ਮੁੱਲਾਪੁਰ ਜਾ ਰਹੇ ਸੀ, ਸ਼ਾਂਤਮਈ ਧਰਨਾ ਦੇਣ ਜਾ ਰਹੇ ਸੀ, rahul gandhi ਦੇ ਖਿਲਾਫ ਜਾ ਰਹੇ ਸੀ, ਜਿਹਨੇ ਸਾਡੇ ਅਕਾਲ ਤਖਤ, ਜਿਹਨੇ ਸਾਡੇ ਦਰਬਾਰ ਸਾਹਿਬ ਤੇ ਅਟੈਕ ਕੀਤਾ, ਜਿਹਨੇ 10,000 ਸਿੱਖਾਂ ਨੂੰ ਮਰਵਾਇਆ, ਉਹ ਕਾਤਲਾਂ ਦਾ ਪੋਤਾ, ਉਹ ਕਾਤਲਾਂ ਦਾ ਪੁੱਤਰ ਆਇਆ ਸੀ, ਸ਼ਾਂਤਮਈ ਧਰਨਾ ਦੇਣਾ ਸੀ, ਸਾਨੂੰ ਇੱਥੇ ਰੋਕ ਲਿਆ ਗਿਆ।
ਕੀ ਕਰਨ ਜਾ ਰਹੇ ਸੀ ਉੱਥੇ? ਇੱਕ ਮਿੰਟ ਜੀ, ਹਾਂਜੀ, ਹਾਂਜੀ। ਜੀ, ਰਸਤੇ 'ਚ ਰੋਕ ਲਿਆ ਤੁਹਾਨੂੰ? ਤੁਸੀਂ ਰੋਡ ਵੀ ਬਲੋਕ ਕੀਤੀ ਮਾਤਾ?
ਉਹ ਪੁਲਿਸ ਨੇ, ਹਾਂ, ਪੁਲਿਸ ਨੇ ਸਾਨੂੰ ਡਾਂਗਾ ਮਾਰੀ, ਸਾਡੇ ਪ੍ਰਧਾਨ ਨੂੰ, ਮੈਨੂੰ, ਆਹ ਅਪਾਹਿਜ ਮੁੰਡਾ ਹੈਗਾ, ਅਪਾਹਿਜ ਮੁੰਡੇ ਨੂੰ ਮਾਰ ਕੇ ਸਿੱਟਿਆ ਥੱਲੇ।
ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪ੍ਰਸ਼ਾਸਨ ਤੋਂ ਇਹ ਮੰਗ ਆ, ਸਭ ਤੋਂ ਪਹਿਲੇ ਗੁੰਡੇ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਇਹ ਪੁਲਿਸ ਵਾਲੇ ਗੁੰਡਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।
Ludhiana ਦੇ ਵਿੱਚ ਰਹਿੰਦੇ ਦੰਗਾ ਪੀੜਿਤ 1984 ਵਾਲੇ ਮੁੱਲਾਪੁਰ ਵਿਖੇ ਆਏ rahul gandhi ਦੀ ਰੈਲੀ ਦਾ ਘਿਰਾਓ ਕਰਨ ਦੇ ਲਈ ਜਾ ਰਹੇ ਸਨ, ਪਰ ਪੁਲਿਸ ਨੇ ਫਿਰੋਜ਼ਪੁਰ ਰੋਡ ਉੱਤੇ ਹੀ ਉਹਨਾਂ ਨੂੰ ਰੋਕ ਲਿਆ, ਜਿਸ ਤੋਂ ਬਾਅਦ ਦੰਗਾ ਪੀੜਤਾਂ ਨੇ ਹਾਈਵੇ ਬਲੌਕ ਕਰ ਦਿੱਤਾ।
ਪੁਲਿਸ ਦੇ ਨਾਲ ਧੱਕਾ ਮੁੱਕੀ ਵੀ ਹੋਈ। ਜਦੋਂ ਇਸ ਸੰਬੰਧ ਦੇ ਵਿੱਚ ਦੰਗਾ ਪੀੜਤਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਸੀ ਕਿ rahul gandhi ਸਿੱਖਾਂ ਦੇ ਵਿਰੋਧੀ ਨੇ, ਜਿਸ ਕਰਕੇ ਮੁੱਲਾਂਪੁਰ ਦੀ ਰੈਲੀ ਦੇ ਵਿੱਚ ਇਸ ਦਾ ਘਿਰਾਓ ਕਰਨ ਦੇ ਲਈ ਜਾ ਰਹੇ ਨੇ, ਪਰ ਉਹਨਾਂ ਨੂੰ ਪੁਲਿਸ ਨੇ ਵਿੱਚ ਹੀ ਰੋਕ ਲਿਆ ਅਤੇ ਇੱਕ ਨੌਜਵਾਨ ਉੱਥੇ ਬੇਹੋਸ਼ ਵੀ ਹੋ ਗਿਆ। ਉੱਥੇ ਜਦੋਂ ਇਸ ਸੰਬੰਧ ਵਿੱਚ ਮੌਕੇ ਤੇ ਪਹੁੰਚੇ ਸੀਨੀਅਰ ਪੁਲਿਸ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਨੇ ਕਿਹਾ ਸੀ ਕਿ ਕੋਈ ਵੀ ਜੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਖਰਾਬ ਕਰੇਗਾ ਤਾਂ ਉਸ ਨੂੰ ਬਖਸ਼ਿਆ ਨਹੀਂ ਜਾਵੇਗਾ। ਇਸ ਬਾਬਤ ਕੀ ਕੁਝ ਕਹਿਣਾ ਹੈ ਦੰਗਾ ਪੀੜਤਾਂ ਦਾ, ਸੁਣਦੇ ਹਾਂ।
ਹਾਂਜੀ, ਕੀ ਨਾਮ, ਕੀ ਗੱਲ ਹੋਈ ਹੈ?
ਗੁਰਮੀਤ ਕੌਰ ਜੀ।
ਕੀ
ਸਾਡੀ ਬੀਬੀ ਨੂੰ ਧੱਕੇ ਮਾਰ ਕੇ, ਪ੍ਰਧਾਨ ਨੂੰ ਧੱਕੇ ਮਾਰ ਕੇ ਲੈ ਕੇ ਜਾਂਦੇ ਸੀ। ਅਸੀਂ ਕਿੱਦਾਂ, ਦੇਖੋ ਮੁੰਡਾ ਸਾਡਾ ਮਾਰਿਆ ਉਹਨਾਂ ਨੂੰ, ਮਤਲਬ ਇਹ ਕੀਤਾ। ਅਸੀਂ ਸਾਡੀ ਬੀਬੀ ਨੂੰ ਕੁਛ ਹੋ ਗਿਆ ਤੇ ਅਸੀਂ ਮਤਲਬ ਨਹੀਂ ਛੱਡਾਂਗੇ।
ਤੁਸੀਂ ਅੱਗ ਲਾਉਣ ਦੀ ਗੱਲ ਕਰ ਰਹੇ ਹੋ?
ਹਾਂਜੀ, ਲਾਵਾਂਗੇ। ਅਸੀਂ ਪਬਲਿਕ ਆ ਤਾਂ ਹੁਣੇ ਗੇਟ
ਕਿਹਨੂੰ ਲਾਓਗੇ?
ਆਪ ਨੂੰ, ਆਪ ਨੂੰ ਲਾਵਾਂਗੇ,
ਲਾਵਾਂਗੇ, ਆਪਣੇ ਆਪ ਨੂੰ ਕਰਕੇ ਅਸੀਂ ਹੁਣੇ
ਆਪ ਨੂੰ ਲਾਵਾਂਗੇ।
ਬੀਬੀ ਜੀ, ਬੀਬੀ ਜੀ, ਕਿੱਧਰ ਜਾ ਰਹੇ ਸੀ ਤੁਸੀਂ?
ਕਰਾਂਗੇ।
ਕੀ ਗੱਲਬਾਤ ਹੋਈ? ਇੱਕ ਮਿੰਟ ਜੀ, ਇੱਕ ਮਿੰਟ ਮਾਤਾ, ਇੱਕ ਮਿੰਟ।
ਮੁੱਲਾਂਪੁਰ, ਮੁੱਲਾਂਪੁਰ ਜਾ ਰਹੇ ਸੀ, ਸ਼ਾਂਤਮਈ ਧਰਨਾ ਦੇਣ ਜਾ ਰਹੇ ਸੀ, rahul gandhi ਦੇ ਖਿਲਾਫ ਜਾ ਰਹੇ ਸੀ, ਜਿਹਨੇ ਸਾਡੇ ਅਕਾਲ ਤਖਤ, ਜਿਹਨੇ ਸਾਡੇ ਦਰਬਾਰ ਸਾਹਿਬ ਤੇ ਅਟੈਕ ਕੀਤਾ, ਜਿਹਨੇ 10,000 ਸਿੱਖਾਂ ਨੂੰ ਮਰਵਾਇਆ, ਉਹ ਕਾਤਲਾਂ ਦਾ ਪੋਤਾ, ਉਹ ਕਾਤਲਾਂ ਦਾ ਪੁੱਤਰ ਆਇਆ ਸੀ, ਸ਼ਾਂਤਮਈ ਧਰਨਾ ਦੇਣਾ ਸੀ, ਸਾਨੂੰ ਇੱਥੇ ਰੋਕ ਲਿਆ ਗਿਆ।
ਕੀ ਕੀ ਕਰਨ ਜਾ ਰਹੇ ਸੀ ਉੱਥੇ? ਇੱਕ ਮਿੰਟ ਜੀ, ਹਾਂਜੀ, ਹਾਂਜੀ। ਜੀ, ਰਸਤੇ 'ਚ ਰੋਕ ਲਿਆ ਤੁਹਾਨੂੰ? ਤੁਸੀਂ ਰੋਡ ਵੀ ਬਲੋਕ ਕੀਤੀ ਮਾਤਾ?
ਉਹ ਪੁਲਿਸ ਨੇ, ਹਾਂ, ਪੁਲਿਸ ਨੇ ਸਾਨੂੰ ਡਾਂਗਾਂ ਮਾਰੀ, ਸਾਡੇ ਪ੍ਰਧਾਨ ਨੂੰ, ਮੈਨੂੰ, ਆਹ ਅਪਾਹਿਜ ਮੁੰਡਾ ਹੈਗਾ, ਅਪਾਹਿਜ ਮੁੰਡੇ ਨੂੰ ਮਾਰ ਕੇ ਸਿੱਟਿਆ ਥੱਲੇ।
ਪ੍ਰਸ਼ਾਸਨ ਤੋਂ ਕੀ ਮੰਗ ਹੈ?
ਪ੍ਰਸ਼ਾਸਨ ਤੋਂ ਇਹ ਮੰਗ ਆ, ਸਭ ਤੋਂ ਪਹਿਲੇ ਗੁੰਡੇ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਇਹ ਪੁਲਿਸ ਵਾਲੇ ਗੁੰਡਿਆਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ।